ਦੀਪੇ, ਚਾਬੀ ਵਿੱਚ ਰਹਿ ਗਈ ਹੈ,
ਕੱਢ ਦਾਂਗੇ ਬਾਈ ਆਪਾਂ।
ਕੱਢ ਦੇਗਾ? ਲੈ ਵੀ ਬਾਈ, ਟਾਇਰ ਪਵਾਉਣ ਆਏ ਸੀ ਤੇ ਇਹਨਾਂ ਦੀ ਚਾਬੀ ਵਿੱਚ ਰਹਿ ਗਈ ਤੇ ਗੱਡੀ lock ਹੋ ਗਈ ਹੈ ਜੀ।
ਲੈ ਜੀ।
ਗੱਡੀ ਖੁੱਲ ਨਹੀਂ ਰਹੀ ਹੈਗੀ, ਗੱਡੀ ਹੋ ਗਈ lock। ਤੇ ਇੱਕ ਵਾਰੀ ਜੁਗਾੜ ਲਾ ਕੇ ਦੇਖਦੇ ਆਂਗੇ। ਪ੍ਰਾਈਮ ਟਾਇਰ ਬਰਨਾਲੇ ਬਾਈ ਟਾਇਰ ਪਵਾਉਣ ਆਇਆ ਸੀ ਤੇ ਗੱਡੀ lock ਹੋ ਗਈ ਤੇ ਹੁਣ ਦੀਪਾ ਕਰੀ ਜਾਂਦਾ ਹੈਗਾ, ਕਹਿੰਦਾ ਟਰਾਈ ਕਰ ਲੈਨੇ ਆ ਹਨਾ। ਮਿਸਤਰੀ ਨੂੰ ਪੁੱਛਿਆ ਪਹਿਲਾਂ ਆਪਾਂ ਨੇ?
ਟਰਾਈ ਕਰ ਨਾ ਜੀ, ਆਪਾਂ ਨੂੰ ਪਤਾ ਇਹਦੇ ਬਾਰੇ।
ਅੱਛਾ, ਪਹਿਲਾਂ ਬਾਈ ਨੇ ਕੀਤਾ ਹੈਗਾ ਕੰਮ, ਹਾਂ।
ਐਕਸਪੈਰੀਮੈਂਟ ਕਰਿਆ ਆਪਣਾ। ਰੁਪਈਆ ਹਜ਼ਾਰ ਲੱਗੂਗਾ ਜੀ ਫਿਰ।
ਦੀਪਾ ਦੀਪਾ ਪ੍ਰਾਈਮ ਟਾਇਰ ਬਰਨਾਲਾ ਹੈ, ਢਾਈ ਸੌ ਰੁਪਏ ਕਿਲੋ ਟਾਇਰਾਂ ਵਾਲਾ।
ਹਾਂਜੀ ਹਾਂਜੀ।
ਠੀਕ ਹੈ, ਜਗਾੜ ਲਾਈ ਜਾਂਦਾ ਹੈਗਾ।
ਅੱਲਾਹ ਬੀਬੀ, ਅੱਲਾਹ ਅੱਲਾਹ ਬੀਬੀ।
ਖੋਲ ਦੂਗਾ, ਖੋਲ ਦੂਗਾ ਗੱਡੀ।
ਖੋਲੂਗਾ ਜੀ, ਖੋਲੂਗਾ। ਇਹ ਪਾਪੇ ਨੂੰ ਜੀ ਛੱਬੀ ਸਾਲ ਦਾ ਐਕਸਪੀਰੀਅੰਸ ਹੈ ਜੀ।
ਛੱਤੀ ਸਾਲ ਦਾ ਐਕਸਪੀਰੀਅੰਸ ਹੈ। ਠੀਕ ਹੈ। ਲੈ ਮਿੱਤਰੋ, ਲੌਕ ਚ ਪਾ ਲਈ ਤਾਰ। ਇਹ ਜੇ ਕਿਸੇ ਨੂੰ ਐਮਰਜੈਂਸੀ ਲੋੜ ਪਈ ਤਾਂ ਕੀ ਇਹ ਦੱਸਿਆ ਜਾਂਦਾ ਹੈ ਨਾ, ਤਾਂ ਕਰਕੇ ਵੀਡੀਓ ਦੱਸ ਰਹੇ ਆਂਗੇ।
ਹਾਂਜੀ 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 ਹਾਂਜੀ।
ਕਿਉਂ ਬੱਬੀ, ਖੋਲ ਦੂਗਾ?
ਖੋਲ ਦੋ ਬਾਈ, ਖੋਲ ਦੂਗਾ, ਦੇਖਦਾ ਬਾਕੀ।
ਖੋਲ ਦੂਗਾ। ਹਾਂ, ਥੋੜਾ ਜਿਹਾ ਕਹਿੰਦਾ ਟਾਈਮ ਲੱਗ ਜੂਗਾ,
ਟਾਈਮ ਤਾਂ ਬਾਈ ਜੀ ਲੱਗੂਗਾ ਇਹਨੂੰ।
ਤਾਰ ਮੋਟੀ ਹੈ ਥੋੜੀ ਹਨਾ।
ਤਾਰ ਤਾਂ ਠੀਕ ਆ, ਪਰ ਨਹੀਂ ਸੀਸਾ ਭੰਨ ਲੈਣੇ ਬਾਈ ਜੀ ਆਪਾਂ।
ਹਾਂ, ਸੀਸਾ ਫੜ ਲੈਣੇ ਹੈਗੇ, ਆ ਵੀ ਲੋੜ ਆ ਤੇਰਾ ਕੰਮ। ਬਾਜ ਵਾਲੀ ਅੱਖ ਨਾਲ ਖੁੱਲੂ ਇਹ। ਤੇ
ਯਾਰ ਦੀ ਤਾਂ ਮਾਰੇ ਨਾ ਖੱਬ ਲਈ ਆਏ।
ਹੂੰ। ਇੱਕ ਬਲੇਡ ਜਿਹਾ ਪਾ ਕੇ ਵੀ ਕਰਦੇ ਹੁੰਦੇ ਨਾ ਵਿੱਚ ਪੱਤੀ ਜਿਹੀ ਪਾ ਕੇ।
ਇਹਦੇ ਬਾਰੇ ਤਾਂ ਨਹੀਂ ਪਤਾ ਹੈਗਾ।
ਹਾਂ, ਖੁੱਲੀ ਤਾਂ ਹੈਗੀ ਆ।
ਖੁੱਲੂਗਾ ਜੀ। ਲਓ ਜੀ, ਮੰਨਦੇ ਆਏ ਤਾਂ ਹੀ ਮੁੰਡਾ ਬੜਾ ਪੱਕਾ ਹੈਗਾ ਇਹ।
ਹਾਂ ਲੈ, ਉਹ ਬਾਈ ਜੀ। ਵਾਹ, ਠੀਕ ਆ ਫੋਰਮੈਨ ਦਾ ਕਹਾਂ ਵਾਲਾ।
ਲੈ ਮਿੱਤਰੋ, ਖੋਲਦੀ ਖੋਲਦੀ ਜੀ ਗੱਡੀ।
ਲੈ ਬਾਈ ਜੀ, ਮੈਂ ਸ਼ਿੰਗਾਰਾ ਸਿੰਘ ਸ਼ੇਰਪੁਰ ਤੋਂ ਆਇਆ ਸੀਗਾ।
ਹਾਂ ਜੀ, ਠੀਕ ਹੈ ਜੀ।
ਆਉਂਦੇ ਆਉਂਦੇ ਮੈਂ ਟਾਇਰ ਪਾਉਣ ਲੱਗਾ ਸੀਗਾ ਆ ਪ੍ਰਾਈਮ ਟਾਇਰ ਬਰਨਾਲਾ ਵਾਲਿਆਂ ਦੇ।
ਹਾਂ ਜੀ, ਠੀਕ ਹੈ ਜੀ।
ਉਹ ਮੇਰੀ ਚਾਬੀ ਰਹਿ ਗਈ ਵਿੱਚ ਉਹ lock ਹੋ ਗਈ ਆਪਣੇ ਆਪ ਗੱਡੀ।
ਹਾਂ ਜੀ, ਠੀਕ ਹੈ ਜੀ।
ਤੇ ਬਾਈਆਂ ਨੇ ਨਾਲ ਦਾ ਟਾਇਰ ਪਾਤਾ।
ਹਾਂ ਜੀ।
ਨਾਲੇ ਬਾਈ ਨੇ ਆ, ਬਾਈ ਦਾ ਬਹੁਤ ਧੰਨਵਾਦ।
ਹਾਂ ਜੀ।
ਇਹਨਾਂ ਨੇ lock ਖੋਲਤਾ।
ਨਹੀਂ, ਜੇ ਮਿਸਤਰੀ ਆਉਂਦਾ ਘੱਟੋ ਘੱਟ ਕਿੰਨੇ ਰੁਪਏ ਲੈ ਜਾਂਦਾ ਜੀ?
ਚਾਰ ਪੰਜ ਸੌ ਤਾਂ ਲਈ ਜਾਂਦਾ।
ਲੈ ਜਾਂਦਾ ਚਾਰ ਪੰਜ ਸੌ?
ਹਜ਼ਾਰ ਰੁਪਏ ਦਾ ਕੰਮ ਸੀ ਜੀ।
ਘੱਟੋ ਘੱਟ ਹਜ਼ਾਰ ਰੁਪਏ ਆ ਕੇ ਆ ਕੇ ਜਾਂਦਾ ਨਾ ਨਾਲੇ ਹਨਾ।
ਹਜ਼ਾਰ ਰੁਪਏ ਦਾ ਘੱਟੋ।
ਹਾਂ, ਬਾਈ ਦਾ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ। ਲੈ ਵੀ ਮਿੱਤਰੋ, ਪ੍ਰਾਈਮ ਟਾਇਰ ਬਰਨਾਲਾ, ਦੀਪੇ ਨੇ ਕਹਿੰਦੇ ਗੱਡੀ ਅਨਲੌਕ ਕਰਤੀ ਹਨਾ। ਗੱਡੀ ਦੀ ਚਾਬੀ ਵਿੱਚ ਰਹਿ ਗਈ, ਚਾਬੀ ਬਾਈ ਨੂੰ ਫੜਾਤੀ। ਲੈ ਵੀ ਮਿੱਤਰੋ, ਪ੍ਰਾਈਮ ਟਾਇਰ ਬਰਨਾਲਾ, ਢਾਈ ਸੌ ਰੁਪਏ ਕਿਲੋ ਟਾਇਰਾਂ ਵਾਲਾ।